ਮੀਟ ਦੇ ਪਰਾਂ ਫਿਰ।
ਸਾਡੇ ਥੱਪੜ ਬਹੁਤ ਵੱਡਾ ਲੱਗਦਾ ਤੁਹਾਡੇ ਵਾਲੇ ਪੰਜ ਸੌ ਨਾਲ ਆ।
ਬਈ ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ।
ਗੱਡੀ ਲੈ ਕੇ ਆਇਆ ਦਸ ਪਸ਼ੂਆਂ
ਚੱਲ ਹੁਣ ਤੂੰ ਦੱਸ ਦੇ ਫਿਰ।
ਮੈਂ ਪੰਜ ਸੌ ਰੁਪਏ ਲੈਣ ਹੀ ਲੈਣਾ ਤੇਰੇ ਅੱਜ ਯਾਰ।
ਸੌ ਸੌ ਰੁਪਇਆ ਦੇ
ਅੱਜ ਤਾਂ ਲਊ ਲਊ ਹਟ ਜਾ।
ਨਾ ਨਾ ਸੌ ਸੌ ਨਹੀਂ ਹਰ ਪੱਕਾ ਪੱਕਾ ਨਾ ਲੈ ਜਗਾ ਨਾ ਪੱਕਾ ਹੋਊਗਾ ਯਾਰ।
ਦੇ, ਇੰਨਾ ਧੱਕਾ ਨਹੀਂ ਕਰੀਦਾ ਹੁੰਦਾ। ਆਹ ਦੇਖ ਲੈ, ਦਸ ਪਸ਼ੂਆਂ ਖਾਤਰ ਪੱਚੀ ਸੌ ਦਾ ਤੇਲ ਪਵਾ ਕੇ ਲੈ ਕੇ ਆਇਆ, ਪੱਚੀ ਸੌ ਦਾ।
ਅਸੀਂ ਉਹ ਕਰਨ ਕੀ ਹੋਇਆ ਯਾਰ? ਇਹਦੇ ਦੱਸ ਹੋ ਗਿਆ ਮੈਂ ਮੇਰਾ ਪੰਜ ਸੌ ਮੇਰਾ ਤੇਰਾ ਤਾਂ ਤੈਨੂੰ ਦਸ ਮਿਲ ਜੂਗਾ।
ਹਾਂ, ਨਹੀਂ ਨਹੀਂ ਨਹੀਂ, ਨਾ ਨਾ, ਇਹ ਆਪਾਂ ਨੂੰ
ਲਾ ਯਾਰ।
ਸਾਢੇ ਦਸ ਦੀਆਂ ਕਹਤਾ।
ਫੜਤਾ ਨਹੀਂ ਖਾਂਦਾ ਵੀਰੇ। ਪੰਜ ਸੌ ਇਹਨੂੰ ਦੇ ਦੂੰ, ਦੋ ਸੌ ਲਿਖਾਈ ਦੇ ਦੂੰ, ਪੱਚੀ ਸੌ ਚ ਇਹ ਚ ਪਵਾ ਕੇ ਲੈ ਕੇ ਫਿਰ ਕੀ ਫਾਇਦਾ?
ਫਿਰ ਪੰਜ ਸੌ ਹੋਰ ਪਵਾ ਦਾ ਹੋਊਗਾ। ਫਿਰ ਯਾਰ ਅਸੀਂ ਜਦੋਂ ਮੱਥਾ ਮਾਰਦੇ ਯਾਰ
ਇਹ ਤਾਂ ਬਾਈ ਵੇਚਣ ਦਾ ਫਿਰ ਪਤਾ।
ਮੈਂ ਤੈਨੂੰ ਤਾਂ ਕੁਝ ਨਹੀਂ ਕਹਿੰਦਾ, ਤੇਰੇ ਤਾਂ ਦਊਂ ਫਿਰ ਹਿਸਾਬ ਨਾਲ ਲਓ ਨਾ।
ਓਹੋ।
ਆ ਤੂੰ ਪੰਜ ਸੌ ਨੂੰ ਯਾਰ ਕਹਿ ਕੇ ਲੂੰ ਯਾਰ।
ਨਾ, ਪੰਜ ਸੌ ਤਾਂ ਬਾਹਲਾ ਉਹ ਲੈ ਜਾ ਭਾਈ ਜੇ
ਅੱਜ ਲੋੜ ਹੋਊ ਇਹਨੂੰ,
ਨਾ
ਲੋੜ ਆ ਤੈਨੂੰ ਪੰਜ ਸੱਤ
ਅੱਜ ਲੋੜ ਹੋਊਗੀ
ਐ ਨਹੀਂ ਅਸੀਂ
ਹਜ਼ਾਰ ਦੀ ਐ ਹੋ
ਇਹਨੂੰ।
ਯਾਰ ਦੇਖਾ
ਇੰਨਾ ਕਰ ਸਕਦੇ ਭਾਈ।
ਲੋੜਾ ਤੈਨੂੰ।
ਤੈਨੂੰ ਮੈਂ ਕਿਹਾ ਵਾ ਲਾਵਾਂ ਨਾ ਲੈਣਾ ਤੇ ਤੈਨੂੰ ਤੈਨੂੰ ਦਸ ਬੱਲੇ ਬਜੂਗਾ ਜਿਹੜਾ ਤੇਰਾ ਪੰਜ ਸੌ ਮੇਰਾ ਹੈਗਾ ਯਾਰ। ਜੇ ਹਾਂ ਕਰਦੇ ਨਾ ਕਰਦੇ ਯਾਰ
ਨਾ ਆਪਾਂ ਨੂੰ
ਹੈ।
ਘਾਟਾ ਪੈਂਦਾ ਕਹਿੰਦਾ
ਉਹ ਦੇ ਦੇ ਓਏ, ਲੋੜ ਹੋਊਗੀ।
ਸਹੀ ਗੱਲ ਆ, ਦੇ ਦਿੰਦੇ ਨਹੀਂ ਦੇਣ ਨੂੰ ਜੀ ਕਰਦਾ ਲੈ ਕੇ ਆਇਆ ਵੇਚਣ ਆਇਆ।
ਓਏ ਉਹ ਸਦੀਕ ਨੂੰ ਦੇ ਦੇ, ਸਦੀਕ ਜਾ ਪੁੱਛੋ ਕਰ ਲਾ ਓਏ, ਦੇ ਦੇ।
ਕਿਵੇਂ
ਲੋੜ ਹੋਊ ਸਦੀਕ ਨੂੰ ਅੱਜ।
ਉਹ ਬਾਦਲ ਤੇ ਥੋੜੋ ਨੇ ਇਹ
ਇਹ ਯਾਰ ਬਜੇ ਹੋ ਜਾ ਹੁਣ ਕਿੰਨੇ ਨੇ ਮੇਰੇ ਕੀ ਹੁਣ ਘੱਟ ਪੈਸੇ ਨੇ ਯਾਰ।
ਹੋਰ
ਤਰਦੇ ਨੂੰ ਕਹਦਾ ਵੀ ਤਰਦੇ ਚੱਕ ਯਾਰ।
ਬਾਦਲ ਦੀ ਤਾਂ ਹੈ ਨਹੀਂ।
ਉਧਰ ਬਹੁਤ ਉੜਦੇ ਆ। ਪੰਜ ਸੌ ਇਹਦਾ ਵਗ ਗਿਆ, ਦੋ ਸੌ ਲਿਖਾਈ ਵਗ ਗਿਆ, ਮੇਰੇ ਪੱਲੇ ਕੀ ਰਹਿ ਗਿਆ?
ਉਹਦਾ ਮੇਰੇ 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 ਉਦੋਂ ਕਹਦਾ ਬਾਈ
ਪੱਚੀ ਸੌ ਦਾ ਚ ਤੇਲ ਪਵਾ ਕੇ ਲੈ ਕੇ ਆਇਆ।
ਚਲ ਉਧਰ ਦੋ ਸੌ ਲਾਉਣਾ ਸੌ ਮੈਂ ਪਾ ਦੂੰਗਾ, ਹੋਰ ਦੱਸ।
ਨਾ ਨਾ ਨਹੀਂ, ਤੇਲ ਤੇਲ ਇਹਨਾਂ ਤੇ ਨਹੀਂ ਤਾਂ ਪਊਗਾ,
ਹਾਂਜੀ,
ਕਿਵੇਂ
ਤੇਲ ਇਹਨਾਂ ਤੇ ਨਹੀਂ ਪੈਂਦਾ ਨਾ,
ਓਏ ਇਹਨਾਂ ਦੇ ਪਾਊ ਤਾਂ ਇਹਨਾਂ ਦੇ ਹੀ, ਜਦ ਇਹਨਾਂ ਦੇ ਸਿਰ
ਉਧਰ ਕਹਿੰਦਾ ਦੋ ਪਰਚੀ ਦਾ ਕਰਿਆ ਉਹ ਦੋ ਸੌ ਦਾ
ਉਹ ਖੜ ਜਾ
ਇਹਨਾਂ ਤਾਂ ਪਊਗਾ, ਹਿਸਾਬ
ਤੇ ਖਾਂਦੇ
ਕਰ
ਸਿਰ ਦਾ ਪਊਗਾ।
ਆ।
ਪਰਚੀ ਇਹ ਪਰਚੀ
ਕਹਿੰਦਾ ਮੈਂ ਲੈ ਲੂੰ
ਸੌ ਮੈਂ ਦੇ ਦੂੰਗਾ, ਸੌ ਤੂੰ ਪਾਈ ਪਰਚੀ ਦਾ, ਹੋਰ ਦੱਸ।
ਚੱਲ ਠੀਕ ਆ।
ਬਸ
ਜਾਂ ਸਾਢੇ ਗਿਆਰਾਂ ਦੀਆਂ ਲੈ ਜਾ, ਬੌਣੀ ਦਾ
ਉਹ ਨਾ ਤੂੰ ਦਾ ਧੱਕਾ
ਉਹ
ਟਾਈਮ ਆ।
ਨਹੀਂ ਯਾਰ, ਹੁਣ ਤਾਂ
ਕਰ,
ਖੜ ਜਾ ਬੋਲੀ ਕਰੂੰਗਾ ਕੋਈ ਗੱਲ
ਖਰਾਬ
ਨਹੀਂ, ਸਾਢੇ ਗਿਆਰਾਂ,
ਮੰਨ ਲੈ ਯਾਰ। ਹੁਣ ਪਰਚੀ ਦੀ ਤਾਂ ਕਹਿੰਦਾ ਯਾਰ
ਮੈਂ ਤੈਨੂੰ ਫਿਰ ਵੀ ਸੱਚ ਸੱਚ ਪਾਈ ਜਾਂਦਾ, ਸੌ ਤੂੰ
ਪਰੇ ਪਰੇ
ਸਾਢੇ ਗਿਆਰਾਂ,
ਪਾ, ਸੌ ਮੈਂ ਪਾ ਲੈਣਾ,
ਤੂੰ
ਸਾਢੇ ਗਿਆਰਾਂ ਦੀ ਕਰ ਦੋ, ਮੈਨੂੰ ਨਾ ਮਾਰੋ,
ਮੈਂ ਤੈਨੂੰ ਵੀ ਨਹੀਂ ਮਾਰਦਾ।
ਨਾ ਨਾ ਇਹਨੇ ਪਰਚੀ ਕਿਉਂ ਕਹਿੰਦਾ ਯਾਰ।
ਬੌਣੀ ਦਾ ਟਾਈਮ। ਮੈਂ ਤਾਂ ਲੈ ਲਾ ਨੌ ਦਸ ਮਹੀਨੇ ਬਾਅਦ ਆਇਆ ਪਹਿਲੀ ਵਾਰ।
ਉਹ ਖੜੇ ਮੈਂ ਨਹੀਂ ਰਾਜੀ ਦਾ ਮੇਰਾ ਮਾਂ ਬੰਦਾ ਚੱਲਦਾ ਤੜਕੇ ਯਾਰ ਮੈਂ
ਆ ਸਾਢੇ ਗਿਆਰਾਂ ਦੀ
ਚਲੋ
ਨਾ ਨਾ
ਦੇਖੋ ਬਈ
ਹੋਰ ਮੈਂ ਤੈਨੂੰ
ਆਹ ਦੂਜਾ ਸੌਦਾ ਸਦੀਕ ਦਾ ਪਹਿਲਾਂ
ਚਾਚਾ ਸਦੀਕ ਦੀ ਗੋਚੀ।
ਉਹ ਦੇਖ ਲੈ ਪਹਿਲਾਂ ਹੱਬਾ ਕਾਹਨੂੰ ਖਰਾਬ ਕਰਦਾ ਹੈ?
ਵਾਲਾ ਤਾਂ ਹੋਇਆ ਨੀ।
ਮੈਂ ਤਾਂ ਕਦੋਂ ਕਰਦਾ, ਮੈਂ ਤਾਂ ਕਹਿੰਦਾ ਜੇਬ ਚ ਪੈਣ।
ਉਹ ਯਾਰ ਲਿਖਾਈ ਵੀ ਇਹਨੇ ਕਹਿੰਦੀ ਹੁਣ ਤਾਂ
ਹਾਂ, ਸੌ ਤੂੰ ਪਾ ਲਈ, ਸੌ ਮੈਂ ਤੈਨੂੰ ਕਹਿਦਾ ਵੀ ਸੌ ਮੈਂ ਪਾ ਦੂੰਗਾ, ਹੋਰ ਦੱਸ।
ਤੂੰ ਸੋਈ ਦੇ ਦੀ ਲਿਖਾਈ ਦਾ ਬਸ ਤੈਨੂੰ ਕਾਪੀ ਪਾ ਦੂਗੇ ਤਾਂ ਫੜ।
ਬਸ
ਮੇਰੇ ਭਾਈ ਨਾਲ ਦਾ ਬੰਦਾ ਕਿੱਧਰ ਗਿਆ?
ਹੋਰ ਦੱਸ।
ਦੋਨੇ ਪਾਸਾ ਦੋਨਾਂ ਦੀ ਕਰਾ,
ਆਪਾਂ ਦੋਨਾਂ ਦੀ ਕਰਾ ਦੀ,
ਸੌ ਹੀ ਸੌ
ਦੋਨਾਂ ਦੀ ਕਰਾ ਦੇ ਲਿਖਾਈ ਯਾਰ।
ਸੌ ਤੂੰ ਪਾ ਲਈ, ਸੌ ਮੈਂ ਪਾ ਲਈ ਯਾਰ।
ਦੋ ਸੌ ਲਿਖਾਈ ਦੋਨਾਂ ਦੀ ਕਰਾ ਦੇ ਲਿਖਾਈ।
ਸੌ ਕਹਿੰਦਾਗਾ। ਨਾ ਨਾ ਸੌ ਕਹਿੰਦਾ।
ਨਾ ਨਾ
ਸਾਢੇ ਗਿਆਰਾਂ ਦੀ ਕਰ,
ਹੋਰ ਦੱਸ।
ਮੈਂ ਬਸ ਲਊਂਗਾ ਕਿ ਮੈਂ ਕਰ ਕਰ ਦੂੰ ਨਾ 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 ਪੂਰਾ ਪੰਜ ਸੌ ਲੈਣੀ ਲੈਣਾ ਯਾਰ।
ਚਾਰ ਸੌ ਲੈ ਲਈ, ਦੋ ਦੋ ਸੌ ਰੁਪਈਆ ਥੋੜਾ ਕਿਤੇ ਯਾਰ ਪਸ਼ੂ ਦਾ। ਤੂੰ ਲੈ ਜਾ ਪੰਜ ਸੱਤ ਹਜ਼ਾਰ।
ਅੱਜ
ਜਦੋਂ ਬਾਰੇ
ਉਹ
ਨਹੀਂ ਅੱਜ
ਵੇਚੂਗਾ
ਦੋਨਾਂ ਦਾ ਪੰਜ ਸੌ ਕਹਿੰਦਾ ਇਹ।
ਓਏ ਹੋ ਬਈ, ਢਾਈ ਢਾਈ ਸੌ ਰੁਪਈਆ ਹੋਊਗਾ।
ਹਾਂ ਨਾ
ਫਿਰ ਤੂੰ ਦੋ ਸੌ ਕਹਿੰਦਾ, ਸੌ ਪੰਜਾਹ।
ਦੋ ਦੋ ਸੌ ਲੈ ਲਈ, ਪੌਣੀ ਦਾ ਟਾਈਮ ਹੈ, ਇਹਨਾਂ ਕਰੀ ਸੌਦੇ ਚ
ਪੂਰਾ ਪੰਜ ਸੌ ਲੈਣਾ ਹੈ।
ਚਾਰ ਸੌ ਤੇ ਤੂੰ ਖਾਇਆ, ਸੌ
ਇੰਨਾ ਦੋ ਦੋ ਸੌ ਲੈ ਲਈ
ਨਹੀਂ
ਰੁਪਏ ਨਾ ਫਿਰ ਤੈਨੂੰ
ਜਿਹੜਾ ਜਾਇਜ਼।
ਦੋ ਸੌ
ਲੱਗੂਗਾ।
ਫੇਰ ਗੱਲ ਕਰ ਲੈ, ਕੋਈ ਨਹੀਂ, ਫਿਰ ਤਾਂ ਪੰਜ ਸੌ ਲੈ ਲਈ।
ਉਹ ਚੱਲ ਫਿਰ।
ਅੱਠ ਨੌ ਮਹੀਨੇ ਬਾਅਦ ਆਇਆ, ਕੀ ਫਾਇਦਾ ਘਾਟਾ ਪਾਉਣ ਦਾ ਪਹਿਲਾਂ ਹੀ।
ਫਿਰ ਲਿਖਾਈ ਦਾ ਕਿੰਨਾ ਕਰਾਉਣਾ?
ਓਹੋ,
ਚੱਲ ਤੂੰ ਮੈਨੂੰ ਦੋ ਸੌ ਦੇ ਦੇ ਯਾਰ। ਤੂੰ ਇੱਧਰ ਲੈ ਮੈਂ ਸੌ ਰੁਪਇਆ ਪੰਜ ਸੌ ਪੂਰਾ ਕਰ ਲੈ ਯਾਰ।
ਆਹੋ, ਐ ਰਲ ਮਿਲ ਕੇ ਜੇ ਕਰ ਦੇਖੇ ਤਾਂ ਕਣਕ ਨੂੰ ਲੱਗ ਉਹ ਬ- ਜਾਈ ਮੜ
ਫਿਰ ਲਿਖਾਈ ਦਾ ਕਿੰਨਾ ਕਰੇਗਾ?
ਤੁਹਾਡੇ ਬਾਗੇ
ਲਿਖਾਈ ਦਾ ਕਿੰਨਾ ਕਰੇਗਾ ਫਿਰ? ਲਿਖਾਈ ਦਾ ਕਿੰਨਾ ਕਰਨਾ ਬਾਈ?
ਲਿਖਾਈ
ਨਹੀਂ ਬਾਈ ਕਰਾ ਦੂੰ ਯਾਰ, ਹੁਣ ਇੰਨਾ ਤਕੜਾ ਬੰਦਾ ਗਾ।
ਸੌ ਰੁਪਈਆ ਉਹਨੂੰ ਕਹਿਦਾ ਮੈਂ ਸੌ ਪਾ ਲੂੰਗਾ, ਮੈਂ ਸੌ ਤੂੰ ਪਾ ਲਈ ਲਿਖਾਈ ਦਾ,
ਸੌ ਦੇ ਦੇ, ਚੱਲ ਲਿਖਾਈ ਦਾ ਯਾਰ ਤੂੰ।
ਤੂੰ ਕਹਿੰਦਾ ਸੌ ਸੌ ਦੇ ਦੇ ਯਾਰ
ਹੋਰ ਦੱਸ ਇੰਨਾ ਕਰ ਸਕਦਾ
ਕੱਲਾ ਸੌ ਦਊਂਗਾ।
ਤੈਨੂੰ ਦੇ ਦੇ ਦੂੰ ਯਾਰ ਆਪਣਾ ਪੈਸੇ ਯਾਰ।
ਹਾਂ ਹਾਂ ਦੇ ਦੇ। ਬਸ ਠੀਕ ਆ, ਬਸ ਹੋ ਗਿਆ ਨਾ ਸੌਦਾ।
ਉਹਨੇ ਬੋਣੀ ਕਰਕੇ ਯਾਰ ਤੂੰ ਮੈਨੂੰ ਚਾਰ ਸੌ ਦੇ ਦੇ ਯਾਰ।
ਹਾਂ
ਸੌ ਤੋਂ ਲਊਂਗਾ ਪੰਜ ਸੌ ਪੂਰਾ ਕਰੂੰ ਮੈਂ।
ਪਾ ਦੇ।
ਸੌ ਖਾ ਕੇ ਆ ਵੀ ਜਿਹੜਾ ਸੌਦਾ ਪਹਿਲਾਂ ਕਰਨਾ ਹੈ ਪੰਜ ਸੌ ਕਮਾਉਣਾ ਉਸ ਯਾਰ।
ਕਸ਼ਮੀਰ ਆ, ਕੀ ਹਾਲ ਆ ਬਾਈ ਕਸ਼ਮੀਰ?
ਨਹੀਂ ਮੈਂ
ਇਹਦੇ ਇੱਕ ਫੋਨ ਆਇਆ ਜਾਂ ਆਈ ਜਾਂਦਾ ਤੇਰਾ ਔਰ ਇੱਧਰ ਰਿੰਗ ਵਿੱਚ ਆਉਂਦੀ ਆ।
ਭੱਜੀ ਜਾਵਾਂ ਯਾਰ।
ਪੈਸੇ ਗਿਣ।
ਪੈਸੇ ਗਿਣੋ ਭਾਈ। ਸਦੀਕ ਨੂੰ ਫੋਨ ਆਈ ਜਾਂਦੇ ਨੇ ਵਿੱਚ ਵੀ ਅੱਜ ਮੰਡੀ ਕਿੱਥੇ ਲੱਗੀ ਆ, ਕਿੱਥੇ ਲੱਗੀ ਆ ਸਦੀਕ ਮੰਡੀ?
ਮੰਡੀ ਧਨੌਲੇ ਲੱਗੀ ਹੋਈ ਹੈ।
ਧਨੌਲੇ।
ਕਿੰਨਾ? ਓਏ ਆਇਓ।
ਕੋਈ ਨੀ, ਕੋਈ ਨੀ, ਫੜ ਲਾ ਤੂੰ, ਮੈਂ ਮੋੜ।
ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਫੇਰ ਆ ਗਿਆ ਸਦੀਕ ਯਾਰ, ਚੱਕ ਹੀ ਲੈਣਾ ਹੁਣ।
ਦਸ। ਹਲੋ, ਨਮਾ ਉਹਦੇ ਹੈ ਨਹੀਂ ਮੰਡੀ ਚ
ਬਸ ਠੀਕ ਹੈ।
ਨਾ।
ਨਿੰਮਾ ਕਿੱਥੇ ਵਗ ਗਿਆ ਅੱਜ?
ਕਿੰਨੇ ਦਾ ਹੋ ਗਿਆ ਬਈ ਸੌਦਾ ਸਾਰਾ?
ਸਾਢੇ ਦਸ।
ਕਿਹੜੀਆਂ ਨੇ ਬਈ ਪੱਠਾਂ?
ਆ ਇੱਧਰ ਫਿਰਦੀਆਂ ਨੇ।
ਆਹ ਸੱਠ ਦੀ ਵੀਰੇ ਆਉਂਦੀ ਹੈ ਇੱਧਰ ਸੱਠ ਤੇ ਸੋਹਣੀ ਹੈ।
ਹਲੋ।
ਆਹ ਪੱਠਾਂ ਨੇ ਬਈ, ਦੇਖ ਸਕਦੇ ਹੋ ਤੁਸੀਂ।